ਜੀ। 3.25 ਲੱਖ ਰੁਪਏ ਡਿਮਾਂਡ ਕਰਦੇ ਆ, 3,15,000 ਰੁਪਏ ਦੀ ਕਾਰ ਦੇ ਦਾਂਗੇ ਵੀਰੇ ਇੱਕੋ ਰੇਟ ਜੀ।
ਠੀਕ, ਸਵਿਫਟ ਦੇ ਰੇਟ ਤੇ ਤੁਹਾਨੂੰ ਬਰੇਜ਼ਾ ਕਾਰ ਮਿਲ ਜੇ, ਠੀਕ ਆ, ਤਾਂ ਉਹਦੇ ਵਰਗੀ ਰੀਸ ਵੀ ਕੋਈ ਨਹੀਂ ਬਈ।
ਹਾਂਜੀ, ਰੀਸ ਹੀ ਨਹੀਂ ਹੈਗੀ ਵੀਰੇ। ਮਾਰਕੀਟ ਸਵਿਫਟ ਨਹੀਂ ਮਿਲਦੀ ਵੀਰੇ ਉਸ ਪ੍ਰਾਈਸ ਦੇ ਵਿੱਚ ਵੀ।
ਹਾਂ,
2016 model VDI convert to ZDI, tyre ਲੱਗਿਆ, ਐਂਪ ਬੂਫਰ ਲੱਗਿਆ ਹੋਇਆ ਵੀਰੇ ਸਾਰਾ ਕਾਰ ਦੇ ਵਿੱਚ।
ਹੂੰ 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 ਠੀਕ ਹੈ ਵੀਰੇ,
5,80,000 ਰੁਪਏ ਦੀ ਕਾਰ ਦੇ ਦਾਂਗੇ 80। ਇਹ ਡੀਜ਼ਲ ਵੇਰੀਐਂਟ ਹੈ ਵੀਰੇ।
ਠੀਕ ਹੈ ਵੀਰੇ।
4,85,000 ਰੁਪਏ ਦੀ ਕਾਰ ਦੇ ਦਾਂਗੇ
ਹਾਂਜੀ ਮਿੱਤਰੋ ਬਈ ਅੱਜ ਆਪਾਂ ਮੋਹਾਲੀ ਖੜੇ ਹਾਂ, ਪੁਆਧ ਦੇ ਏਰੀਆ ਦੇ ਵਿੱਚ ਬਈ, ਤੇ ਬਾਈ ਹੋਰੀ ਅੱਜ ਆਪਣੇ ਨਾਲ ਨੇ, ਸੈਕਟਰ 78 ਮੋਹਾਲੀ। ਤੇ ਜੇ ਕਿਸੇ ਨੇ ਬਈ ਕੋਈ ਕਾਰ ਲੈਣੀ ਹੈ ਕੋਈ ਵੀ, ਤਾਂ ਕਾਲ ਕਰ ਲਿਓ। ਤੇ ਕਾਰਾਂ ਬਈ ਬਾਈ ਕੋਲ ਚੰਗੀਆਂ ਹੀ ਹੁੰਦੀਆਂ ਬਾਈ, ਸਾਰੀਆਂ ਕਾਰਾਂ ਤੁਸੀਂ ਇੱਕ ਵਾਰ ਕੈਮਰੇ ਦੇ ਵਿੱਚ ਝਾਕੀ ਮਾਰ ਲਓ। ਤੇ ਬਈ ਅੱਜ ਆਪਣੇ ਲਈ ਜਿਹੜੀ ਕਾਰਾਂ ਨੇ ਸਭ ਇੱਕ ਇੰਜਨ ਗੇਅਰ ਦੀਆਂ ਚੰਗੀਆਂ।
ਸਰ ਵੀਰੇ, ਫੁੱਲ ਗਰੰਟੀ ਜੀ ਆਪਣੀ ਸਾਰੀ ਕਾਰਾਂ ਦੇ ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਵੀਰੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਸਾਰੇ ਪੇਪਰ ਓਕੇ ਵੀਰੇ।
ਅੱਛਾ, ਤੇ ਪੇਪਰ ਵਗੈਰਾ ਬਈ ਸਾਰੇ?
ਕਿਸੇ ਦੇ ਕੋਈ ਬੰਦੇ ਨੂੰ ਨਾਮ ਕਰਾਉਣ 'ਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਆਪਾਂ ਕਾਰ ਐਜ਼ it is ਵਾਪਸ ਲਵਾਂਗੇ ਵੀਰੇ, ਬੰਦੇ ਨੂੰ ਪੂਰੇ ਦੇ ਪੂਰੇ ਪੈਸੇ ਵਾਪਸ ਕਰਾਂਗੇ ਵੀਰੇ।
ਹੂੰ ਹੂੰ ਠੀਕ ਹੈ ਬਈ, ਓਕੇ। ਅੱਛਾ, ਲੋਨ ਦੀ ਫੈਸਿਲਿਟੀ ਬਈ?
ਸਾਰਾ ਕੁਝ ਅਵੇਲੇਬਲ ਹੈ। ਕਈ ਕਾਰਾਂ ਆਪਣੇ ਕੋਲ 7-8 ਕਾਰਾਂ 'ਚ ਇਹੋ ਜਿਹੀਆਂ ਖੜ੍ਹੀਆਂ ਨੇ ਵੀਰੇ ਜਿਹਨਾਂ ਤੇ 100% ਲੋਨ ਹੋ ਜਾਊਗਾ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਲੈ ਬਈ ਮਿੱਤਰੋ ਆ ਜਾਓ ਫਿਰ। ਤੇ ਉਰੇ ਹੈਗਾ ਪ੍ਰਾਈਮ ਮਾਰਕੀਟ ਹੈ ਨਾ ਵੀਰੇ, ਬੂਥ ਨੰਬਰ 73 ਬਈ।
ਹਾਂਜੀ ਵੀਰੇ, ਹਾਂਜੀ 73 ਵੀਰੇ। ਹਾਂਜੀ ਹਾਂ
ਆ ਜਾਓ ਬਾਈ ਲਵੇ ਹਨਾ ਬਈ। ਤੇ ਪਹਿਲੀ ਕਾਰ ਹੈਗੀ ਆ i20 ਬਈ ਆਪਣੇ ਲਈ, ਇਹ ਕਿੰਨਾ ਮਾਡਲ ਹੈ ਵੀਰੇ?
ਹਾਂਜੀ ਵੀਰੇ, ਹਾਂਜੀ ਵੀਰੇ 2012 ਮਾਡਲ ਹੈ, ਚੰਡੀਗੜ੍ਹ ਨੰਬਰ ਹੈ, ਪਹਿਲਾ ਓਨਰ ਹੈ, 2,85,000 ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਲਾਂਗੇ ਵੀਰੇ।
ਹਾਂਜੀ, ਠੀਕ ਹੈ ਵੀਰੇ।
ਹਾਂਜੀ,
ਤੇ ਲਓ ਬਈ ਆਹ ਵੀਰੇ।
ਉਹ ਤੋਂ ਬਾਅਦ ਆ ਗਈ 2011 ਮਾਡਲ ਵੀਰੇ, ਆਸਟਾ ਮਾਡਲ ਹੈ ਵੀਰੇ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ ਹੈ ਕਾਰ ਦੀ।
ਹਾਂਜੀ, ਓਕੇ। ਹੂੰ ਹੂੰ ਹੂੰ
ਇੱਕੋ ਰੇਟ ਕਾਰ ਦੇਣੀ ਹੈ ਵੀਰੇ 2,25,000 ਰੁਪਏ ਦੀ। ਮਾੜਾ ਮੋਟਾ ਮੌਕੇ ਤੇ ਤੁਹਾਡੇ ਚੈਨਲ ਥਰੂ ਹੁੰਦਾ ਤਾਂ ਮਾਣ ਤਾਣ ਜ਼ਰੂਰ ਕਰ ਦਾਂਗੇ ਵੀਰੇ।
2.25 ਲੱਖ ਰੁਪਏ ਦੇ।
ਹਾਂਜੀ ਹਾਂਜੀ ਹਾਂ
ਅੱਛਾ ਵੀਰੇ, ਜਿਹੜੀ ਮਤਲਬ ਆਪਾਂ ਲੋਨ ਦੀ ਗੱਲ ਕਰਦੇ ਹੁੰਦੇ ਹੈਗੇ, ਇਹ ਕਿੰਨੇ ਮਾਡਲ ਤੋਂ ਸ਼ੁਰੂ ਹੈ ਵੀਰੇ ਲੋਨ?
ਹਾਂਜੀ ਵੀਰੇ, 12 ਮਾਡਲ ਤੇ ਲੋਨ ਹੁੰਦਾ ਅੱਜ ਦੀ ਡੇਟ 12 ਮਾਡਲ ਪਲੱਸ ਤੇ ਜੀ।
ਠੀਕ ਹੈ,
ਕੋਈ ਕਸਟਮਰ ਦਾ 11 ਮਾਡਲ ਤੇ ਲੋਨ ਕਰਾ ਦਾਂਗੇ, ਪਰ 11 ਮਾਡਲ ਦਾ ਲੋਨ ਹੋਊਗਾ ਲੱਖ ਖੰਡ ਦੇ ਆਸ-ਪਾਸ ਹੋਊਗਾ, ਜ਼ਿਆਦਾ ਨਹੀਂ ਹੋਊਗਾ।
ਘੱਟ ਹੋਊਗਾ।
ਹਾਂਜੀ ਹਾਂਜੀ ਵੀਰੇ, ਹਾਂਜੀ 2,25,000 ਵੀ।
ਠੀਕ ਹੈ। ਰੇਟ ਸੀ ਦਾ 2.25।
ਹਾਂ, ਇਹ 1.25 ਲੱਖ ਰੁਪਏ ਦੇ ਬੰਦਾ ਲੈ ਕੇ ਲਿਆ ਸਕਦਾ ਜੀ, ਲੱਖ ਰੁਪਏ ਲੋਨ ਕਰਾ ਦਾਂਗੇ ਇਸ ਕਾਰ ਦੇ ਉੱਪਰ।
ਠੀਕ ਹੈ, ਲੱਖ ਦਾ ਲੋਨ ਹੋ ਜਾਊਗਾ।
ਹਾਂਜੀ ਹਾਂ, ਇਹ ਹੈਗੇ ਪੀਬੀ।
ਆਹ ਵੀਰੇ PB 13 number Sangrur ਵਾਲਾ।
ਹਾਂ, ਇਹ ਸਪੋਰਟਸ ਮਾਡਲ ਹੈ ਵੀਰ, ਬਹੁਤ ਸੋਹਣੇ ਕਾਰ ਨੂੰ ਟਾਇਰ ਲਾਏ ਲੱਗੇ ਹੋਏ ਨੇ, ਵਧੀਆ ਕਾਰ ਹੈ ਵੀਰ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਕਾਰ ਦੀ।
ਹਾਂਜੀ, ਠੀਕ ਹੈ ਵੀਰੇ। ਹਾਂ ਹਾਂ ਹਾਂ,
ਤੇ 4,95,000 ਰੁਪਏ ਡਿਮਾਂਡ ਕਰਦੇ ਆ ਵੀਰ ਆਪਾਂ, ਬਾਕੀ ਮੌਕੇ ਤੇ ਕਰ ਲਾਂਗੇ ਜੀ।
495। ਠੀਕ ਹੈ ਵੀਰੇ।
ਹਾਂਜੀ,
ਤੇ ਬਈ ਅਗਲੀ ਵੀਰੇ ਆ ਗਈ।
ਅਗਲੀ ਵੀਰ ਆ ਗਈ 2017 ਮਾਡਲ, ਆਸਟਾ ਮਾਡਲ, ਆਸਟਾ ਆਪਸ਼ਨਲ ਹੈ ਵੀਰ, ਪੁਸ਼ ਬਟਨ ਵਾਲੀ, ਟੱਚ ਵਾਲਾ ਸਿਸਟਮ ਲੱਗਿਆ, ਬਹੁਤ ਹੀ ਜ਼ਿਆਦਾ ਵਧੀਆ ਸ਼ੀਟ ਕਵਰ ਲੱਗੇ ਹੋਏ ਨੇ ਕਾਰ ਦੇ ਵਿੱਚ ਵੀਰ।
ਠੀਕ ਹੈ। ਹੂੰ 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 ਓਕੇ।
ਹਾਂਜੀ, ਪਹਿਲੇ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ, ਦੋਨੋਂ ਚਾਬੀਆਂ, ਸੈਕਿੰਡ ਕੀ ਅਨਯੂਜ਼ਡ ਹੈ ਵੀਰ।
ਹੂੰ ਹੂੰ ਓਕੇ
6,10,000 ਰੁਪਏ ਦੀ ਇੱਕੋ ਰੇਟ ਕਰ ਦੇ ਦਾਂਗੇ
ਓਕੇ। ਲੈ ਵੀ i20 ਦਾ ਬਈ ਆਪਾਂ ਕਹਦੇ ਵੀ ਜਿੰਨੀਆਂ ਮਰਜ਼ੀ ਲੈ ਲਓ ਬਈ ਉਰੋਂ, ਹਨਾ।
ਜਿੰਨੀਆਂ ਮਰਜ਼ੀ। ਹਾਂਜੀ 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 ਹਾਂਜੀ, ਇਹ ਹੈਗੇ ਵੀਰ 2015 ਮਾਡਲ ਹੈ, ਇਹ ਵੀ ਆਸਟਾ ਮਾਡਲ ਹੈ ਵੀਰ, ਆਸਟਾ ਆਪਸ਼ਨਲ ਪੁਸ਼ ਬਟਨ ਵਾਲਾ ਜੀ।
ਪੰਜ ਖੜੀਆਂ ਬਈ ਉਰੇ। ਆਹ ਵੀਰੇ। ਹੂੰ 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 ਹੂੰ
4,95,000 ਰੁਪਏ ਦੀ ਇੱਕੋ ਰੇਟ ਕਰ ਦੇ, ਇਹਦੀ ਵੀ ਦੋਨੋਂ ਚਾਬੀਆਂ, ਸੈਕਿੰਡ ਕੀ ਅਨਯੂਜ਼ਡ ਵੀਰ।
ਠੀਕ ਹੈ ਵੀਰੇ।
ਹਾਂਜੀ,
ਤੇ ਬਈ ਉਸ ਤੋਂ ਬਾਅਦ ਆਪਾਂ ਵਰਨਾ ਦਿੰਨਾ ਤੁਹਾਨੂੰ, ਆਪਾਂ ਵਰਨਾ ਵੀ ਹੌਟ ਸੈਲਿੰਗ ਕਾਰਾਂ ਨੇ।
ਵਰਨਾ। ਹਾਂਜੀ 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 ਵੀਰ, 2011 ਮਾਡਲ ਹੈ ਵੀਰ, 3.25 ਲੱਖ ਰੁਪਏ ਡਿਮਾਂਡ ਕਰਦੇ ਆ, 3,15,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ ਜੀ।
ਠੀਕ ਹੈ। ਆਹ ਵੀਰੇ। ਹਾਂਜੀ, ਠੀਕ ਹੈ ਵੀਰੇ। ਗੁਰਪ੍ਰੀਤ ਇੱਕ ਵਾਰ ਅੰਦਰੋਂ ਦਿਖਾ ਦੇ ਬਈ ਕਾਰ ਆ ਜਾ।
ਹਾਂਜੀ ਹਾਂਜੀ,
ਤੇ ਇਹ ਹੈਗੀ ਹੈਗੀ ਆਪਣੇ ਲਈ ਕਾਰ ਬਈ ਵਰਨਾ ਹਨਾ, ਜੇ ਕਿਸੇ ਨੇ ਕਾਰ ਬਾਏ ਕਰਨੀ ਆ ਤਾਂ ਬਾਏ ਕਰ ਲਿਓ ਬਈ। ਤੇ ਇੰਜਨ ਗੇਅਰ ਦੀ ਚੰਗੀ ਹੈ ਵੀਰੇ ਕਾਰ ਇਹ ਪੂਰੀ?
ਇੰਜਨ ਗੇਅਰਾਂ ਦੀ ਆਪਣੀ ਸਾਰੀ ਕਾਰਾਂ ਦੀ ਵੀਰ, ਜਿੰਨੀ ਵੀ ਕਾਰਾਂ 'ਚ ਖੜੀ ਨੇ ਸਾਰਿਆਂ ਦੀ ਫੁੱਲ ਗਰੰਟੀ ਹੈ ਵੀਰ ਆਪਣੀ।
ਠੀਕ ਹੈ ਵੀਰੇ।
ਹਾਂਜੀ,
ਤੇ ਬਈ ਇਹ ਕਾਰ ਬਾਏ ਕਰ, ਇੱਕ ਵਾਰ ਬੈਕ ਸਾਈਡ ਤੋਂ ਵੀ ਦਿਖਾ ਦੇ ਗੁਰਪ੍ਰੀਤ ਕਾਰ ਹੈ ਨਾ ਬਈ, ਚੈੱਕ ਕਰ ਲਓ ਤੁਸੀਂ।
ਹਾਂਜੀ।
ਤੇ ਜੇ ਕਿਸੇ ਨੇ ਭਰਾ ਨੇ ਕਾਰ ਲੈਣੀ ਹੈ, ਕਾਰ ਬਾਏ ਕਰ ਸਕਦੇ ਹੋ। ਤੇ ਇਹ ਆ। ਤੇ ਅਗਲੀ ਵੀਰੇ?
ਅਗਲੀ ਵੀਰੇ ਹੈਗੀ 2012 ਮਾਡਲ ਹੈ ਜੀ, ਚੰਡੀਗੜ੍ਹ ਨੰਬਰ ਹੈ, 3,75,000 ਰੁਪਏ ਦੀ ਕਾਰ ਦੇਣੀ ਹੈ ਵੀਰ।
ਹਾਂਜੀ, ਓਕੇ,
ਹਾਂ, ਇਹ ਦੋਨੇ ਕਾਰਾਂ ਦੀ ਆਰਸੀ ਓਨਰ ਦੇ ਅਕਾਊਂਟ 'ਚ ਪੇਮੈਂਟ ਹੈ ਵੀਰ, ਆਪਣਾ ਕਮਿਸ਼ਨ ਹੀ ਹੈ ਜੀ ਇਹਨਾਂ ਕਾਰਾਂ ਦੇ ਉੱਪਰ।
375 ਦੇ ਵਿੱਚ। ਠੀਕ ਹੈ।
ਹਾਂਜੀ ਹਾਂ,
ਤੇ ਬਾਈ ਇਹ ਘਰੇਲੂ ਕਾਰ ਆ, ਜਿਹੜੀ ਮੇਨ ਗੱਲ ਕਹਿੰਦੇ ਹੁੰਦੇ ਨਾ ਬਾਈ ਯਾਰ ਵੀ ਯਾਰ ਘਰ ਦੀ ਕੋਈ ਕਾਰ ਦੇ ਦੇ।
ਹਾਂਜੀ ਹਾਂ, ਹਾਂਜੀ। ਚਾਰ ਪੰਜ ਕਾਰਾਂ ਨੂੰ ਘਰੇਲੂ ਖੜੇ ਨੇ ਵੀ, ਜਿਹੜੀ ਆਰਸੀ ਓਨਰ ਦੇ ਅਕਾਊਂਟ 'ਚ ਹੀ ਪੇਮੈਂਟ ਹੈ ਵੀਰ ਡਾਇਰੈਕਟ।
ਠੀਕ ਹੈ, ਵੀ ਮਤਲਬ ਵੀ ਬਾਈ ਹੋਰਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂ, ਆਪਣਾ ਕਮਿਸ਼ਨ ਹੀ ਹੈ ਜੀ ਬਸ।
ਹਾਂ, ਤੇ ਅੰਦਰੋਂ ਵੀ ਦੇਖ ਲਓ ਕਾਰ ਬਈ, ਆ ਜਾਓ ਚੈੱਕ ਕਰ ਲਓ।
ਹਾਂਜੀ ਹਾਂਜੀ,
ਤੇ ਕਾਰ ਹੈਗੀ ਆ ਸੋਹਣੀ SX 2 air bag ਵਾਲੀ ਬਾਈ ਹਨਾ, ਅਲਾਏ ਆਫਟਰ ਮਾਰਕੀਟ ਦੇ ਕਾਰ 'ਚ ਲੱਗੇ ਹੋਏ ਨੇ ਬਾਈ।
ਲੱਗੇ ਹੋਏ ਨੇ। ਹਾਂਜੀ ਜੀ,
ਓਕੇ, ਤੇ ਬਈ ਇਹੀ ਕਾਰ ਹੈ। ਤੇ ਬਾਕੀ ਬਈ ਮੋਹਾਲੀ 'ਚ ਨਾ ਵੀ ਘਰੇਲੂ ਕਾਰਾਂ ਬਹੁਤ ਮਿਲ ਜਾਂਦੀਆਂ ਬਈ ਹਨਾ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਬਾਈ ਕਹਿੰਦੇ ਹੁੰਦੇ ਨੇ ਬਈ ਹਨਾ ਵੀ ਥੋੜਾ ਆਪਣਾ ਉਰੇ ਲੀਪਾ ਪੋਚੀ ਵੱਧ ਹੁੰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਬਈ ਹਨਾ। ਜਿਵੇਂ ਇਹ ਕਾਰਾਂ ਮਤਲਬ ਐਜ਼ it ਖੜੀਆਂ ਜਿੱਦਾਂ ਕਸਟਮਰ ਦੀਆਂ, ਕੱਲਾ ਪਾਣੀ ਮਾਰਿਆ ਹੋਇਆ ਬਈ ਕਾਰਾਂ ਨੂੰ ਹਨਾ।
ਹਾਂਜੀ। ਖੜੀ ਜਿਹਦਾ ਖੜੀ ਵੀਰ, ਆਪਾਂ ਸਾਫ਼ ਹੀ ਕੀਤੇ, ਹੋਰ ਕੁਝ ਨਹੀਂ ਹੋਇਆ ਜੀ। ਹਾਂਜੀ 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 ਵੀਰ, 2014 ਮਾਡਲ ਹੈ, 4,45,000 ਰੁਪਏ ਦੀ ਕਾਰ ਦੇ ਦਾਂਗੇ, ਪੈਟਰੋਲ ਦੇ ਵਿੱਚ ਹੈ, 4 ਪਲੱਸ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ ਜੀ।
ਤੇ ਆਹ ਸਿਆਜ਼ ਵੀਰੇ ਮਾਡਲ। ਹਾਂਜੀ ਹਾਂ, ਠੀਕ ਹੈ, 4 ਪਲੱਸ ਦਾ ਲੋਨ। ਠੀਕ ਹੈ ਵੀਰੇ।
ਹਾਂਜੀ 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 ਹਾਂਜੀ।
ਤੇ ਆਹ
ਇਹ ਵੀ ਪਹਿਲਾ ਓਨਰ ਹੈ, ਇਹ ਵੀ ਪਹਿਲਾ ਓਨਰ ਹੈ ਵੀਰ।
ਫਸਟ ਓਨਰ ਆ।
ਹਾਂਜੀ ਹਾਂ। ਇਹ 2015 ਮਾਡਲ ਹੈ ਵੀਰ, 4,85,000, ਇਹ ਡੀਜ਼ਲ ਵੇਰੀਐਂਟ ਹੈ ਵੀਰ, 4,85,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਠੀਕ ਹੈ ਵੀਰੇ। ਹੂੰ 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 ਠੀਕ ਹੈ ਵੀਰੇ,
ਹਾਂਜੀ ਹਾਂਜੀ
485 ਦੇ ਵਿੱਚ। ਠੀਕ ਹੈ ਵੀਰੇ। ਤੇ ਆਹ ਤਿੰਨ ਕਾਰਾਂ ਬਈ ਹਨਾ, ਇਹਨਾਂ ਦੇ ਤੁਸੀਂ ਰੇਟ ਸੁਣੋ ਇੱਕ ਵਾਰੀ ਮੇਰਾ ਭਰਾ, ਰੇਟ ਸੁਣ ਕੇ ਤੁਸੀਂ ਕਹੋਗੇ ਬਈ ਬਾਕੀ ਹੈ ਨਾ ਸਵਿਫਟ ਦੇ ਰੇਟ ਤੁਹਾਨੂੰ ਬਰੇਜ਼ਾ ਕਾਰ ਮਿਲ ਜੇ, ਠੀਕ ਆ, ਤਾਂ ਉਹਦੇ ਵਰਗੀ ਰੀਸ ਵੀ ਕੋਈ ਨਹੀਂ ਬਈ।
ਹਾਂਜੀ ਹਾਂਜੀ ਹਾਂਜੀ। ਰੀਸ ਨਹੀਂ ਹੈਗੀ ਵੀਰ ਜੀ।
ਆਹ ਵੀਰੇ।
ਵੀਰ 2016 ਮਾਡਲ ਹੈ, ZDI, Chandigarh number, ਪਹਿਲੇ ਓਨਰ ਦੀ ਕਾਰ ਹੈ ਵੀਰ, ਬਹੁਤ ਸੋਹਣੀ ਕਾਰ ਹੈ, ਇੰਜਨ ਗੇਅਰ ਦੀ, 6.5 ਲੱਖ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਬਾਈ ਜੀ।
ਹਾਂਜੀ ਹਾਂ, ਲਓ ਜੀ ਬਾਈ, ਆਹ ਵੀਰੇ ਹੁਣ ਇਹਦਾ ਰੇਟ ਸੁਣ ਕੇ ਜਾਇਓ ਬਾਈ।
ਹਾਂਜੀ ਹਾਂਜੀ। ਮਾਰਕੀਟ ਸਵਿਫਟ ਨਹੀਂ ਮਿਲਦੀ ਵੀਰ ਉਸ ਪ੍ਰਾਈਸ ਦੇ ਵਿੱਚ ਵੀ।
ਹਾਂ
2016 model VDI convert to ZDI, ਟਾਇਰ ਲੱਗਿਆ, ਬੂਫਰ ਲੱਗਿਆ ਹੋਇਆ ਵੀਰ ਸਾਰਾ ਕਾਰ ਦੇ ਵਿੱਚ, 5,80,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ।
ਹੂੰ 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 ਠੀਕ ਹੈ ਵੀਰੇ। 5,80,000 ਰੁਪਈਆਂ ਦੇ ਵਿੱਚ ਮਿੱਤਰੋ ਬਰੇਜ਼ਾ ਕਾਰ ਹੈਗੀ, ਨਹੀਂ ਮਿਲਦੀ ਮਾਰਕੀਟ 'ਚ, ਅੱਜ ਆਪਾਂ ਤੁਹਾਨੂੰ ਦੇ ਰਹੇ ਹਾਂ, ਨਾਲੇ ਓਨਰ ਵੀ ਦੂਜਾ।
ਹਾਂਜੀ, ਦੂਜਾ ਵੀਰ।
ਠੀਕ ਹੈ ਵੀਰੇ।
ਹਾਂਜੀ, ਨਾਲ ਤੁਹਾਡੇ ਚੈਨਲ ਦੇ ਥਰੂ ਕੋਈ ਭਾਈ ਆਉਂਦਾ ਹੈ ਤਾਂ ਉਹਦਾ ਕੋਈ ਮਾਣ ਤਾਣ ਵੀ ਕਰ ਦਾਂਗੇ ਇਸ ਕਾਰ ਦੇ ਵਿੱਚ ਆਪਾਂ।
ਆਹ ਠੀਕ ਹੈ ਵੀਰੇ।
ਹੋਰ ਦੱਸੋ ਵੀਰੇ।
ਆਹ ਵੀਰੇ।
ਇਹ ਹੈਗੇ 2019 ਮਾਡਲ ZDI automatic ਵੀਰ, ਪਹਿਲੇ ਓਨਰ ਦੀ ਕਾਰ ਹੈ, ਪਟਿਆਲੇ ਦਾ ਪੇਡ ਨੰਬਰ ਹੈ ਵੀਰ ਕਾਰ ਦੇ ਲੱਗਿਆ ਹੋਇਆ, 68,000 ਕੰਪਨੀ ਰਿਕਾਰਡ ਹੈ ਵੀਰ।
ਹਾਂਜੀ, ਠੀਕ ਹੈ, ਓਕੇ ਵੀਰੇ,
ਤੇ ਕਾਰ ਇੱਕੋ ਰੇਟ ਦੇ ਦਾਂਗੇ ਵੀਰ 7,95,000 ਰੁਪਏ ਦੀ।
795 ਦੀ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਲੈ ਵੀ ਮਿੱਤਰੋ, ਠੀਕ ਹੈ, ਇਹ ਸੀਗੀ ਅੱਜ ਦੀਆਂ ਕਾਰਾਂ। ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਆ ਤਾਂ ਇੱਕ ਵਾਰ ਕਾਲ ਕਰਕੇ ਆ ਜੇ ਬਾਈ ਹੋਰਾਂ ਨੂੰ। ਠੀਕ ਹੈ ਬਾਈ।
ਹਾਂਜੀ,
ਤੇ ਬਾਕੀ ਬਾਈ ਹਨਾ, ਜਿਹੜਾ ਵੀ ਦੂਰੋਂ ਆਉਂਦਾ ਮੇਰਾ ਭਰਾ, ਪੂਰਾ ਚੰਗੀ ਤਰ੍ਹਾਂ ਗੱਲ ਕਲੀਅਰ ਵੀ ਕਰਕੇ ਆਓ।
ਕਰਕੇ ਆਵੇ। ਹਾਂਜੀ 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 ਹਾਂਜੀ
ਹਾਂ ਠੀਕ ਹੈ ਬਾਈ। ਤੇ ਆ ਵੀ ਕਾਰਾਂ ਜਿਹੜੇ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਦਵਾਂਗੇ ਬਾਈ ਹਨਾ।
ਹਾਂਜੀ
ਤੇ ਗਰਮੀ ਕਰਕੇ ਆਪਾਂ ਤੁਹਾਨੂੰ ਛੋਟਾ ਜਿਹਾ ਬਲੌਗ ਦਵਾਂਗੇ ਬਾਈ ਹਨਾ, ਵੀ ਤੁਹਾਨੂੰ ਗਰਮੀ ਨਾ ਲੱਗੇ ਬਾਈ।
ਹਾਂਜੀ ਵੀਰ, ਹਾਂਜੀ।
ਤੇ ਇਹ ਵੀ ਕਾਰਾਂ ਆਉਣਗੀਆਂ ਛੋਟੇ ਬਜਟ ਦੀਆਂ ਬਾਈ ਹਨਾ। ਜੇ ਕਿਸੇ ਨੇ ਲੈਣੀ ਆ ਤਾਂ ਅਗਲਾ ਪਾਰਟ ਤੁਸੀਂ ਦੇਖ ਲਿਓ, ਨਹੀਂ ਅਦਰਵਾਈਜ਼ ਤੁਸੀਂ ਫੋਨ ਕਰਕੇ ਬਾਹਰ ਤੋਂ ਫੋਟੋ ਵੀ ਮੰਗਾ ਸਕਦੇ ਹੋ। ਠੀਕ ਹੈ ਵੀਰੇ, ਮਿਲਦੇ ਆਪਾਂ ਅਗਲੇ ਬਲੌਗ 'ਚ ਨਾ ਬਾਈ, ਆ ਜਾਓ।